ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਸਰਦਾਰਾ ਸਿੰਘ ਆਪਣੇ ਘਰੇ ਵਿਹੜੇ ਵਿੱਚ ਮੰਜੇ ਤੇ ਪਿਆ ਸੀ। ਰਾਤ ਦੇ 10 ਵਜੇ ਉਸਨੂੰ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਵਿਹੜੇ ਵਿੱਚ ਬਹੁਤ ਗਰਮੀ ਸੀ। ਜੇਠ ਹਾੜ੍ਹ ਦਾ ਮਹੀਨਾ ਚੱਲ ਰਿਹਾ ਸੀ। ਉਹ ਪਿਆ ਪਾਸੇ ਮਾਰਦਾ ਰਿਹਾ, ਪਰ ਉਸਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਆਉਂਦੀ ਵੀ ਕਿਵੇਂ, ਕਿਉਂਕਿ ਉਸਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਸਵੇਰ ਦਾ ਉਸਨੇ ਕੁਝ ਨਹੀਂ ਖਾਧਾ ਸੀ। ਫਿਰ ਉਹ ਉੱਠ ਕੇ ਰਸੋਈ ਵਿੱਚ ਕੁਝ ਖਾਣ ਲਈ ਲੱਭਣ ਲੱਗਾ, ਪਰ ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਫਿਰ ਉਸਨੇ ਸੋਚਿਆ ਕਿ ਦੁੱਧ ਪੀ ਕੇ ਸੌਂ ਜਾਂਦਾ ਹਾਂ। ਜਦੋਂ ਉਸਨੇ ਫਰਿੱਜ ਖੋਲ੍ਹਿਆ ਤਾਂ ਵੇਖਿਆ ਕਿ ਦੁੱਧ ਵਾਲਾ ਭਾਂਡਾ ਵੀ ਖਾਲੀ ਸੀ। ਉਹ ਚੁੱਪਚਾਪ ਪਾਣੀ ਪੀ ਕੇ ਵਿਹੜੇ ਵਿੱਚ ਆ ਕੇ ਮੰਜੀ ਤੇ ਲੇਟ ਗਿਆ। ਇੰਨੀ ਗਰਮੀ ਵਿੱਚ ਖੁੱਲ੍ਹੇ ਅਸਮਾਨ ਹੇਠਾਂ ਉਹ ਬਿਨਾਂ ਪੱਖੇ ਜਾਂ ਕੂਲਰ ਤੋਂ ਪਿਆ ਸੀ। ਇੰਨੀ ਗਰਮੀ ਦੇ ਵਿੱਚ ਬਿਨਾਂ ਪੱਖੇ ਜਾਂ ਕੂਲਰ ਦੇ ਨੀਂਦ ਆ ਵੀ ਕਿਵੇਂ ਸਕਦੀ ਹੈ, ਜਦਕਿ ਉਸਦਾ ਪੁੱਤਰ ਤੇ ਨੂੰਹ ਆਪਣੇ ਕਮਰੇ ਵਿੱਚ ਏਸੀ ਲਗਾ ਕੇ ਸੁੱਤੇ ਹੋਏ ਸਨ। ਅਸਲ ਵਿੱਚ ਸਰਦਾਰਾ ਸਿੰਘ ਦਾ ਮੁੰਡਾ ਅਤੇ ਨੂੰਹ ਕਿਸੇ ਵਿਆਹ ਵਿੱਚ ਗਏ ਸੀ। ਉਸਦੀ ਨੂੰਹ ਸਵੇਰ ਦੀਆਂ ਦੋ ਬੇਹੀਆਂ ਰੋਟੀਆਂ ਡੱਬੇ ਵਿੱਚ ਰੱਖ ਕੇ ਆਪਣੇ ਸਹੁਰੇ ਨੂੰ ਕਹਿ ਗਈ ਸੀ ਕਿ ਤੁਸੀਂ ਇਹ ਰੋਟੀਆਂ ਚਾਹ ਨਾਲ ਖਾ ਲਿਓ। ਜਦੋਂ ਵੀ ਉਸਦੇ ਪੁੱਤ ਨੂੰਹ ਨੇ ਕਿਤੇ ਬਾਹਰ ਜਾਣਾ ਹੁੰਦਾ ਤਾਂ ਉਸਦੀ ਨੂੰਹ ਉਸ ਲਈ ਬੇਹੀਆਂ ਰੋਟੀਆਂ ਰੱਖ ਜਾਂਦੀ ਸੀ। ਵਿਆਹ ਤੋਂ ਆਉਂਦੇ-ਆਉਂਦੇ ਉਸਦੇ ਮੁੰਡੇ ਅਤੇ ਨੂੰਹ ਨੂੰ 12 ਵੱਜ ਗਏ। ਉਸ ਤੋਂ ਪਹਿਲਾਂ ਸਰਦਾਰਾ ਸਿੰਘ ਨੇ ਵੇਖਿਆ ਕਿ ਰਸੋਈ ਵਿੱਚ ਕੁਝ ਖਾਣ ਲਈ ਹੋਵੇਗਾ ਤਾਂ ਮੈਂ ਖਾ ਕੇ ਸੌਂ ਜਾਂਦਾ ਹਾਂ, ਪਰ ਰਸੋਈ ਵਿੱਚ ਕੁਝ ਵੀ ਨਹੀਂ ਸੀ, ਕਿਉਂਕਿ ਜਿਹੜੀਆਂ ਦੋ ਰੋਟੀਆਂ ਉਸਦੀ ਨੂੰਹ ਰੱਖ ਕੇ ਗਈ ਸੀ, ਉਹ ਉਸਨੇ ਦੁਪਹਿਰ ਦੀ ਚਾਹ ਨਾਲ ਖਾ ਲਈਆਂ ਸਨ। ਫਿਰ ਉਸਨੂੰ ਲੱਗਾ ਕਿ ਸ਼ਾਮ ਨੂੰ ਉਸਦੇ ਨੂੰਹ ਪੁੱਤ ਆਉਣਗੇ ਤਾਂ ਉਸਦੀ ਨੂੰਹ ਖਾਣਾ ਬਣਾਵੇਗੀ, ਪਰ ਜਦੋਂ ਉਸਦੇ ਨੂੰਹ ਪੁੱਤ ਲੇਟ ਆਏ ਤਾਂ ਸਰਦਾਰਾ ਸਿੰਘ ਦੀ ਹਿੰਮਤ ਨਹੀਂ ਹੋਈ ਕਿ ਉਹ ਆਪਣੀ ਨੂੰਹ ਨੂੰ ਖਾਣਾ ਬਣਾਉਣ ਲਈ ਕਹੇ। ਭਾਵੇਂ ਕਿ ਉਹਨਾਂ ਦੇ ਆਉਣ ਤੱਕ ਉਹ ਜਾਗਦਾ ਹੀ ਪਿਆ ਸੀ, ਪਰ ਉਸਨੇ ਆਪਣੀ ਨੂੰਹ ਨੂੰ ਖਾਣਾ ਬਣਾਉਣ ਲਈ ਨਹੀਂ ਕਿਹਾ, ਕਿਉਂਕਿ ਉਸਨੂੰ ਪਤਾ ਸੀ ਕਿ ਉਸਦੀ ਨੂੰਹ ਨੇ ਉਸ ਲਈ ਖਾਣਾ ਨਹੀਂ ਬਣਾਉਣਾ। ਇਸ ਲਈ ਉਹ ਚੁੱਪਚਾਪ ਲੇਟਿਆ ਰਿਹਾ। ਪਰ ਰਾਤ ਦੇ 1 ਵਜੇ ਤੱਕ ਉਸਨੂੰ ਨੀਂਦ ਨਹੀਂ ਆਈ, ਕਿਉਂਕਿ ਇੰਨੇ ਵੱਡੇ ਦਿਨ ਵਿੱਚ ਸਾਰਾ ਦਿਨ ਦੋ ਰੋਟੀਆਂ ਨਾਲ ਗੁਜ਼ਾਰਾ ਕਿੱਥੇ ਹੁੰਦਾ ਹੈ। ਹੁਣ ਸਰਦਾਰਾ ਸਿੰਘ ਪਿਆ ਸੋਚ ਰਿਹਾ ਸੀ ਕਿ ਕਦੋਂ ਸਵੇਰ ਹੋਵੇ ਤੇ ਉਸਦੀ ਨੂੰਹ ਉਸ ਲਈ ਕੁਝ ਖਾਣ ਨੂੰ ਬਣਾ ਕੇ ਦੇਵੇ। ਇਸ ਤਰ੍ਹਾਂ ਸੋਚਦੇ-ਸੋਚਦੇ ਉਸਦੀ ਅੱਖ ਲੱਗ ਗਈ ਅਤੇ ਸਵੇਰੇ ਸਾਢੇ ਕੁ 6 ਵਜੇ ਕੁੱਕਰ ਦੀ ਸੀਟੀ ਨਾਲ ਸਰਦਾਰਾ ਸਿੰਘ ਦੀ ਅੱਖ ਖੁੱਲ੍ਹੀ, ਜਦੋਂ ਉਸਨੇ ਵੇਖਿਆ ਕਿ ਉਸਦੀ ਨੂੰਹ ਉਸਦੇ ਸਿਰਹਾਣੇ ਖੜ੍ਹੀ ਉੱਚੀ-ਉੱਚੀ ਬੋਲ ਰਹੀ ਸੀ ਤੇ ਕਹਿ ਰਹੀ ਸੀ, "ਅਜੇ ਤੱਕ ਸੁੱਤੇ ਪਏ ਹੋ? ਇਹ ਕੋਈ ਸੌਣ ਦਾ ਵੇਲਾ ਹੈ? ਜਲਦੀ ਉੱਠੋ, ਆਹ ਚਾਹ ਪੀਓ ਅਤੇ ਬੱਚਿਆਂ ਨੂੰ ਸਕੂਲ ਛੱਡ ਕੇ ਆਓ। ਸਬਜ਼ੀ ਲੈ ਕੇ ਆਉਣੀ ਹੈ, ਹੋਰ ਵੀ ਕਿੰਨੇ ਕੰਮ ਪਏ ਨੇ, ਮੈਂ ਇਕੱਲੀ ਕਿੱਧਰ-ਕਿੱਧਰ ਹੋਵਾਂ?"
ਜਲਦੀ ਨਾਲ ਚਾਹ ਪੀ ਕੇ ਉੱਠੋ।" ਸਰਦਾਰਾ ਸਿੰਘ ਨੇ ਛੇਤੀ-ਛੇਤੀ ਚਾਹ ਪੀਤੀ ਅਤੇ ਆਪਣੇ ਪੋਤੇ-ਪੋਤੀ ਨੂੰ ਲੈ ਕੇ ਸਕੂਲ ਛੱਡਣ ਚਲਾ ਗਿਆ। ਸਕੂਲੋਂ ਆਉਂਦੇ ਹੋਏ ਉਹ ਸਬਜ਼ੀਆਂ ਲੈ ਕੇ ਆਇਆ। ਜਦੋਂ ਉਹ ਸਬਜ਼ੀ ਲੈ ਕੇ ਆਇਆ ਤਾਂ ਉਸਦੀ ਨੂੰਹ ਨੇ ਉਸਨੂੰ ਹੁਕਮ ਲਗਾ ਦਿੱਤਾ ਕਿ ਅੱਜ ਮੇਰੇ ਪੇਕੇ ਆਉਣ ਵਾਲੇ ਨੇ, ਜਲਦੀ ਨਾਲ ਆਪਣਾ ਮੰਜਾ ਚੁੱਕ ਕੇ ਕਮਰੇ ਵਿੱਚ ਲਗਾ ਦਿਓ। ਪੂਰੇ ਘਰ ਨੂੰ ਕਬਾੜਖਾਨਾ ਬਣਾ ਕੇ ਰੱਖਦੇ ਹੋ। ਉਸ ਤੋਂ ਬਾਅਦ ਮੇਰੀ ਮਦਦ ਕਰੋ, ਸਬਜ਼ੀਆਂ ਨੂੰ ਕੱਟ ਦਿਓ। ਕੱਪੜੇ ਧੋਤੇ ਪਏ ਨੇ, ਉਹਨਾਂ ਨੂੰ ਜਾ ਕੇ ਛੱਤ 'ਤੇ ਸੁੱਕਣੇ ਪਾ ਆਓ। ਸਰਦਾਰਾ ਸਿੰਘ ਨੇ ਆਪਣਾ ਮੰਜਾ ਚੁੱਕਿਆ ਅਤੇ ਕਮਰੇ ਵਿੱਚ ਰੱਖ ਆਇਆ। ਉਸ ਤੋਂ ਬਾਅਦ ਉਹ ਸਬਜ਼ੀਆਂ ਕੱਟਣ ਲੱਗ ਗਿਆ। ਫਿਰ ਉਸਨੇ ਸਾਰੇ ਕੱਪੜੇ ਵੀ ਸੁੱਕਣੇ ਪਾਏ। ਸਾਰਾ ਕੰਮ ਕਰਨ ਤੋਂ ਬਾਅਦ ਉਹ ਰਸੋਈ ਵਿੱਚ ਆਪਣੀ ਨੂੰਹ ਕੋਲ ਆਇਆ। ਰਸੋਈ ਵਿੱਚੋਂ ਆ ਰਹੀ ਖਾਣੇ ਦੀ ਸੁਗੰਧ ਨੇ ਸਰਦਾਰਾ ਸਿੰਘ ਦੀ ਭੁੱਖ ਨੂੰ ਹੋਰ ਵਧਾ ਦਿੱਤਾ। ਉਸਨੇ ਆਪਣੀ ਨੂੰਹ ਨੂੰ ਕਿਹਾ ਕਿ ਧੀਏ, ਮੈਂ ਘਰ ਦੇ ਸਾਰੇ ਕੰਮ ਕਰ ਦਿੱਤੇ ਨੇ, ਹੁਣ ਮੈਨੂੰ ਰੋਟੀ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਕੱਲ੍ਹ ਦੁਪਹਿਰ ਦੀ ਰੋਟੀ ਖਾਧੀ ਹੈ, ਰਾਤ ਵੀ ਮੈਂ ਕੁਝ ਨਹੀਂ ਖਾਧਾ। ਇਹ ਸੁਣ ਕੇ ਉਸਦੀ ਨੂੰਹ ਕਹਿਣ ਲੱਗੀ, ਤੁਹਾਡਾ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਤੁਹਾਨੂੰ ਖਾਣਾ ਨਹੀਂ ਦਿੰਦੀ? ਹੁਣ ਮੇਰੇ ਪੇਕੇ ਆਉਣ ਵਾਲੇ ਨੇ, ਜਦੋਂ ਉਹ ਆ ਕੇ ਖਾਣਾ ਖਾ ਲੈਣਗੇ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਖਾਣਾ ਦੇਵਾਂਗੀ, ਕਿਉਂਕਿ ਜੇ ਖਾਣਾ ਘੱਟ ਰਹਿ ਗਿਆ ਫਿਰ ਮੈਂ ਕਿੱਥੋਂ ਪੂਰਾ ਕਰਾਂਗੀ। ਓਨਾ ਟਾਈਮ ਤੁਸੀਂ ਬ੍ਰੈਡ ਖਾ ਲਵੋ। ਉਸਨੇ ਸਰਦਾਰਾ ਸਿੰਘ ਨੂੰ ਰੁੱਖੀ ਆਵਾਜ਼ ਵਿੱਚ ਕਿਹਾ ਕਿ ਉਸਦੀ ਕੜਾਕ ਕਰਦੀ ਆਵਾਜ਼ ਨੂੰ ਸੁਣ ਕੇ ਸਰਦਾਰਾ ਸਿੰਘ ਕੰਬਣ ਲੱਗ ਗਿਆ ਅਤੇ ਚੁੱਪਚਾਪ ਬ੍ਰੈਡ ਫੜ ਕੇ ਆਪਣੇ ਕਮਰੇ ਵਿੱਚ ਆ ਗਿਆ। ਪਹਿਲਾਂ ਉਸਦਾ ਜੀਅ ਕਰਦਾ ਸੀ ਕਿ ਉਹ ਆਪਣੀ ਨੂੰਹ ਦੀਆਂ ਗੱਲਾਂ ਦਾ ਜਵਾਬ ਦੇਵੇ, ਪਰ ਫਿਰ ਉਸਨੇ ਸੋਚਿਆ ਕਿ ਘਰ ਵਿੱਚ ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਉਹ ਬੋਲੇਗਾ ਤਾਂ ਉਸਦੀ ਨੂੰਹ ਉਸਦੇ ਮੁੰਡੇ ਕੋਲ ਉਸਦੀ ਸ਼ਿਕਾਇਤ ਕਰੇਗੀ ਅਤੇ ਉਸਦਾ ਮੁੰਡਾ ਵੀ ਆਪਣੀ ਘਰਵਾਲੀ ਦੀ ਹੀ ਸਾਈਡ ਲਵੇਗਾ। ਇਹ ਸੋਚ ਕੇ ਉਹ ਆਪਣੇ ਕਮਰੇ ਵਿੱਚ ਆ ਕੇ ਬ੍ਰੈਡ ਖਾਣ ਲੱਗ ਗਿਆ ਅਤੇ ਖਾਂਦੇ-ਖਾਂਦੇ ਉਹ ਸੋਚ ਰਿਹਾ ਸੀ ਕਿ ਕੀ ਨਹੀਂ ਕੀਤਾ ਮੈਂ ਆਪਣੇ ਪੁੱਤ ਨੂੰ ਪੜ੍ਹਾਉਣ ਲਿਖਾਉਣ ਲਈ। ਉਹ ਤੇ ਉਸਦੀ ਪਤਨੀ ਨੇ ਕਿੰਨੀ ਮਿਹਨਤ ਨਾਲ ਆਪਣੇ ਪੁੱਤਰ ਨੂੰ ਪਾਲਿਆ ਸੀ। ਪਰ ਉਸਦੀ ਪਤਨੀ ਦੇ ਚਲੇ ਜਾਣ ਤੋਂ ਬਾਅਦ ਉਸਦੇ ਪੁੱਤ ਨੇ ਕਦੇ ਵੀ ਉਸਦਾ ਹਾਲ-ਚਾਲ ਨਹੀਂ ਪੁੱਛਿਆ ਸੀ। ਕਦੇ ਵੀ ਉਸ ਕੋਲ ਆ ਕੇ ਮੰਜੇ 'ਤੇ ਨਹੀਂ ਬੈਠਿਆ ਸੀ। ਕਦੇ ਵੀ ਉਸਨੂੰ ਨਹੀਂ ਪੁੱਛਿਆ ਸੀ ਕਿ ਤੂੰ ਖਾਣਾ ਖਾਧਾ ਜਾਂ ਨਹੀਂ। ਇਹ ਸਭ ਸੋਚ ਕੇ ਸਰਦਾਰਾ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਸਰਦਾਰਾ ਸਿੰਘ ਦੀ ਪਤਨੀ ਜੀਤੋ ਦੀ ਮੌਤ ਹੋਈ ਨੂੰ ਪੂਰੇ 12 ਸਾਲ ਹੋ ਚੁੱਕੇ ਸੀ। ਜਦੋਂ ਸਰਦਾਰਾ ਸਿੰਘ ਦਾ ਮੁੰਡਾ ਛੋਟਾ ਸੀ ਤਾਂ ਸਰਦਾਰਾ ਸਿੰਘ ਦੀ ਛੋਟੀ ਜਿਹੀ ਦੁਕਾਨ ਸੀ।
ਉਸਨੇ ਦੁਕਾਨ ਤੋਂ ਬਾਅਦ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਇੱਕ ਵੱਡਾ ਕਾਰੋਬਾਰ ਖੜ੍ਹਾ ਕਰ ਲਿਆ। ਵਧੀਆ ਸ਼ੋਅਰੂਮ ਬਣਾ ਲਿਆ ਸੀ। ਕਿਉਂਕਿ ਉਸਨੂੰ ਇਹ ਸੀ ਕਿ ਮੇਰੀ ਆਪਣੀ ਉਮਰ ਤਾਂ ਗਰੀਬੀ ਵਿੱਚ ਲੰਘੀ ਹੈ, ਪਰ ਮੈਂ ਆਪਣੇ ਪੁੱਤਰ ਨੂੰ ਗਰੀਬੀ ਵਿੱਚ ਨਹੀਂ ਦੇਖ ਸਕਦਾ। ਉਸਨੇ ਦਿਨ ਰਾਤ ਮਿਹਨਤ ਕੀਤੀ। ਉਸਦੀ ਪਤਨੀ ਜੀਤੋ ਨੇ ਵੀ ਉਸਦਾ ਬਹੁਤ ਸਾਥ ਦਿੱਤਾ। ਉਸਨੇ ਆਪਣੇ ਮੁੰਡੇ ਨੂੰ ਵਧੀਆ ਪੜ੍ਹਾਇਆ ਲਿਖਾਇਆ ਅਤੇ ਉਸਨੂੰ ਇੱਕ ਵੱਡਾ ਕਾਰੋਬਾਰ ਖੜ੍ਹਾ ਕਰਕੇ ਦੇ ਦਿੱਤਾ। ਫਿਰ ਉਸਦਾ ਵਿਆਹ ਉਸਨੇ ਉਸਦੇ ਪਸੰਦ ਦੀ ਕੁੜੀ ਨਾਲ ਕਰਵਾ ਦਿੱਤਾ। ਜਦੋਂ ਤੱਕ ਜੀਤੋ ਜਿਉਂਦੀ ਸੀ ਤਾਂ ਉਹਨਾਂ ਦੀ ਘਰ ਵਿੱਚ ਬਹੁਤ ਪੁੱਛ ਪੜਤਾਲ ਹੁੰਦੀ ਸੀ। ਸਰਦਾਰਾ ਸਿੰਘ ਆਪਣੀ ਦੁਕਾਨ ਸੰਭਾਲਦਾ ਸੀ। ਉਸਦਾ ਪੁੱਤ ਇੱਕ ਵੱਡਾ ਵਪਾਰੀ ਬਣ ਗਿਆ ਸੀ। ਉਹ ਦੇਣ ਲੈਣ ਦੇ ਕੰਮ ਕਰਦਾ ਸੀ। ਜੀਤੋ ਆਪਣੀ ਨੂੰਹ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਸੀ। ਇਸ ਤਰ੍ਹਾਂ ਜ਼ਿੰਦਗੀ ਵਧੀਆ ਲੰਘ ਰਹੀ ਸੀ। ਪਰ ਅਚਾਨਕ ਜੀਤੋ ਦੀ ਮੌਤ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਪਹਿਲਾਂ ਸਰਦਾਰਾ ਸਿੰਘ ਦੁਕਾਨ ਉੱਤੇ ਜਾ ਬੈਠਦਾ ਸੀ, ਪਰ ਹੌਲੀ-ਹੌਲੀ ਉਸਦੇ ਪੁੱਤ ਨੂੰਹ ਦਾ ਉਸਦੇ ਪ੍ਰਤੀ ਵਿਵਹਾਰ ਬਦਲਦਾ ਗਿਆ। ਕੁਝ ਦਿਨਾਂ ਲਈ ਸਰਦਾਰਾ ਸਿੰਘ ਬਿਮਾਰ ਕੀ ਹੋਇਆ ਤਾਂ ਉਸਦੇ ਪੁੱਤ ਨੇ ਉਸਨੂੰ ਦੁਕਾਨ ਤੋਂ ਬੈਠਣ ਤੇ ਮਨ੍ਹਾ ਕਰ ਦਿੱਤਾ ਤੇ ਕਹਿਣ ਲੱਗਿਆ ਕਿ ਤੁਸੀਂ ਬੁੱਢੇ ਹੋ ਚੁੱਕੇ ਹੋ, ਜੇ ਤੁਹਾਨੂੰ ਕੁਝ ਹੋ ਗਿਆ, ਜ਼ਿਆਦਾ ਬਿਮਾਰ ਹੋ ਗਏ ਤਾਂ ਤੁਹਾਡੀ ਸੇਵਾ ਕੌਣ ਕਰੇਗਾ, ਕਿਉਂਕਿ ਮੇਰੇ ਕੋਲ ਤਾਂ ਟਾਈਮ ਨਹੀਂ ਹੈ। ਪਰ ਸਰਦਾਰਾ ਸਿੰਘ ਨੇ ਕਿਹਾ ਕਿ ਪੁੱਤ, 2-3 ਦਿਨਾਂ ਵਿੱਚ ਮੈਂ ਠੀਕ ਹੋ ਜਾਵਾਂਗਾ, ਉਸ ਤੋਂ ਬਾਅਦ ਮੈਂ ਦੁਕਾਨ ਵਧੀਆ ਸੰਭਾਲ ਸਕਦਾ ਹਾਂ। ਪਰ ਉਸਦਾ ਪੁੱਤਰ ਨਹੀਂ ਚਾਹੁੰਦਾ ਸੀ ਕਿ ਸਰਦਾਰਾ ਸਿੰਘ ਦੁਕਾਨ ਸੰਭਾਲੇ। ਸਰਦਾਰਾ ਸਿੰਘ ਸੋਚ ਰਿਹਾ ਸੀ ਕਿ ਜੇ ਮੈਂ ਦੁਕਾਨ ਉੱਪਰ ਬੈਠਦਾ ਸੀ ਤਾਂ ਮੇਰੇ ਕੋਲ ਪੈਸੇ ਵੀ ਹੁੰਦੇ ਸੀ। ਹੁਣ ਤਾਂ ਮੁੰਡਾ ਤੇ ਨੂੰਹ ਮੈਨੂੰ ਇੱਕ ਰੁਪਈਆ ਵੀ ਵਰਤਣ ਨਹੀਂ ਦਿੰਦੇ। ਆਪਣੇ ਹੀ ਘਰ ਵਿੱਚ ਮੈਨੂੰ ਕੈਦ ਹੋ ਗਈ ਹੈ। ਮੈਂ ਕਿਤੇ ਵੀ ਆਪਣੀ ਮਰਜ਼ੀ ਨਾਲ ਖੜ੍ਹ ਬੈਠ ਨਹੀਂ ਸਕਦਾ ਅਤੇ ਖੁੱਲ੍ਹ ਕੇ ਖਾ ਪੀ ਵੀ ਨਹੀਂ ਸਕਦਾ। ਜੇ ਮੇਰੇ ਕੋਲ ਚਾਰ ਪੈਸੇ ਹੋਣ ਤਾਂ ਮੈਂ ਬਾਹਰੋਂ ਕੁਝ ਖਰੀਦ ਕੇ ਖਾ ਸਕਾਂ। ਇਹ ਸਾਰੀਆਂ ਗੱਲਾਂ ਸੋਚਦੇ-ਸੋਚਦੇ ਸਰਦਾਰਾ ਸਿੰਘ ਬਹੁਤ ਉਦਾਸ ਹੋ ਗਿਆ। ਸਰਦਾਰਾ ਸਿੰਘ ਦੇ ਪੋਤਾ ਅਤੇ ਪੋਤੀ ਉਸਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਵੀ ਉਹ ਸਕੂਲੋਂ ਆਉਂਦੇ ਤਾਂ ਆਪਣੇ ਦਾਦਾ ਜੀ ਕੋਲ ਜਾਂਦੇ। ਜਿੰਨਾ ਸਮਾਂ ਉਹ ਆਪਣੇ ਦਾਦਾ ਜੀ ਨਾਲ ਗੱਲਾਂ ਨਾ ਕਰ ਲੈਂਦੇ ਤਾਂ ਉਹਨਾਂ ਦਾ ਦਿਲ ਨਾ ਲੱਗਦਾ। ਭਾਵੇਂ ਕਿ ਸਰਦਾਰਾ ਸਿੰਘ ਦੀ ਨੂੰਹ ਆਪਣੇ ਬੱਚਿਆਂ ਦਾ ਉਸਦੇ ਸਹੁਰੇ ਨਾਲ ਇੰਨਾ ਪਿਆਰ ਪਸੰਦ ਨਹੀਂ ਕਰਦੀ ਸੀ, ਪਰ ਫਿਰ ਵੀ ਬੱਚੇ ਅੱਖ ਬਚਾ ਕੇ ਆਪਣੇ ਦਾਦਾ ਜੀ ਕੋਲ ਚਲੇ ਜਾਂਦੇ ਸੀ। ਸਰਦਾਰਾ ਸਿੰਘ ਦੀ ਨੂੰਹ ਦੇ ਪੇਕੇ ਆ ਚੁੱਕੇ ਸਨ। ਉਸਦੀ ਨੂੰਹ ਆਪਣੇ ਪੇਕਿਆਂ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਸਰਦਾਰਾ ਸਿੰਘ ਦਾ ਜੀਅ ਕਰਦਾ ਸੀ ਕਿ ਉਹ ਵੀ ਰਿਸ਼ਤੇਦਾਰਾਂ ਵਿੱਚ ਜਾ ਕੇ ਬੈਠੇ, ਪਰ ਉਸਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ।
ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਅਤੇ ਖਾਣਾ-ਪਾਣੀ ਖਾਧਾ ਜਾ ਰਿਹਾ ਸੀ। ਇੰਨੇ ਨੂੰ ਰਸੋਈ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਪਕਵਾਨਾਂ ਦੀ ਸੁਗੰਧ ਆਉਣ ਲੱਗੀ। ਸਰਦਾਰਾ ਸਿੰਘ ਉਡੀਕ ਰਿਹਾ ਸੀ ਕਿ ਕਦੋਂ ਉਸਦੀ ਨੂੰਹ ਦੇ ਪੇਕੇ ਖਾਣਾ ਖਾਣ ਅਤੇ ਉਸਦੀ ਨੂੰਹ ਉਸ ਲਈ ਖਾਣ ਨੂੰ ਕੁਝ ਦੇਵੇ। ਉਹ ਪਾਣੀ ਪੀ-ਪੀ ਕੇ ਆਪਣੀ ਭੁੱਖ ਮਿਟਾਉਣ ਦੀ ਨਾਕਾਮ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸਨੂੰ ਲੱਗਿਆ ਕਿ ਉਸਦੀ ਪਾਣੀ ਵਾਲੀ ਬੋਤਲ ਵੀ ਖ਼ਤਮ ਹੋ ਗਈ ਹੈ ਤਾਂ ਉਹ ਹੋਰ ਰਸੋਈ ਵਿੱਚ ਪਾਣੀ ਪੀਣ ਗਿਆ। ਜਦੋਂ ਉਹ ਰਸੋਈ ਵਿੱਚ ਜਾਣ ਲੱਗਿਆ ਤਾਂ ਉਸਦੀ ਨੂੰਹ ਦੀ ਮਾਂ ਬੋਲੀ ਕਿ ਪ੍ਰੀਤ, ਕੀ ਤੂੰ ਆਪਣੇ ਸਹੁਰੇ ਤੋਂ ਕੰਮ ਕਰਵਾਉਂਦੀ ਹੈ ਕਿ ਸਾਰਾ ਦਿਨ ਵਿਹਲੇ ਬੈਠੇ ਨੂੰ ਹੀ ਰੋਟੀਆਂ ਦਿੰਦੀ ਹੈ? ਤਾਂ ਸਰਦਾਰਾ ਸਿੰਘ ਦੀ ਨੂੰਹ ਕਹਿਣ ਲੱਗੀ ਕਿ ਮਾਂ, ਇਹ ਹੁਣ ਬਜ਼ੁਰਗ ਹੋ ਗਏ ਨੇ, ਇਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਪਰ ਫਿਰ ਵੀ ਥੋੜ੍ਹਾ ਬਹੁਤਾ ਕੰਮ ਤਾਂ ਮੈਂ ਕਰਵਾ ਹੀ ਲੈਂਦੀ ਹਾਂ। ਸਾਰਾ ਦਿਨ ਵਿਹਲੇ ਨੂੰ ਰੋਟੀ ਕੌਣ ਦੇਵੇ? ਇਹ ਕਹਿ ਕੇ ਉਹ ਦੋਨੋਂ ਖਿੜ-ਖਿੜ ਕੇ ਹੱਸੀਆਂ ਅਤੇ ਬਾਹਰ ਚਲੀਆਂ ਗਈਆਂ। ਸਰਦਾਰਾ ਸਿੰਘ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸਦਾ ਦਿਲ ਕਰਦਾ ਸੀ ਕਿ ਉਹ ਕਹੇ ਕਿ ਜਿਹੜੇ ਵਿਹੜੇ ਵਿੱਚ ਤੇਰੀ ਧੀ ਮਹਾਰਾਣੀ ਬਣੀ ਬੈਠੀ ਹੈ, ਇਹ ਘਰ ਮੈਂ ਆਪਣੀ ਮਿਹਨਤ ਨਾਲ ਬਣਾਇਆ ਹੈ, ਪਰ ਉਹ ਚੁੱਪ ਰਿਹਾ। ਆਪਣੀ ਨੂੰਹ ਦੀ ਗੱਲ ਉਸਦੇ ਦਿਲ 'ਤੇ ਲੱਗੀ। ਜਦੋਂ ਉਹ ਗਲਾਸ ਚੁੱਕ ਕੇ ਪਾਣੀ ਪੀਣ ਲੱਗਿਆ ਤਾਂ ਉਸਦੇ ਹੱਥ ਕੰਬ ਗਏ ਅਤੇ ਗਲਾਸ ਨੀਚੇ ਡਿੱਗ ਗਿਆ। ਪੂਰੀ ਰਸੋਈ ਵਿੱਚ ਪਾਣੀ ਫੈਲ ਗਿਆ। ਗਲਾਸ ਡਿੱਗਣ ਦੀ ਆਵਾਜ਼ ਸੁਣ ਕੇ ਉਸਦੀ ਨੂੰਹ ਭੱਜੀ-ਭੱਜੀ ਆਈ ਅਤੇ ਕਹਿਣ ਲੱਗੀ, ਪਾਪਾ ਜੀ, ਜਦੋਂ ਤੁਹਾਨੂੰ ਕਿਹਾ ਹੈ ਕਿ ਤੁਸੀਂ ਰਸੋਈ ਵਿੱਚ ਨਹੀਂ ਵੜਨਾ, ਫਿਰ ਤੁਸੀਂ ਰਸੋਈ ਵਿੱਚ ਕੀ ਲੈਣ ਆਏ ਹੋ? ਸਾਰਾ ਦਿਨ ਤੁਸੀਂ ਪਾਣੀ ਪੀਂਦੇ ਰਹਿੰਦੇ ਹੋ, ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠ ਸਕਦੇ। ਸਰਦਾਰਾ ਸਿੰਘ ਨੇ ਕਿਹਾ ਕਿ ਧੀਏ, ਮੈਨੂੰ ਭੁੱਖ ਲੱਗੀ ਹੈ। ਸਵੇਰ ਦੀ ਮੈਂ ਸਿਰਫ਼ ਇੱਕ ਕੱਪ ਚਾਹ ਹੀ ਪੀਤੀ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ ਖਾਧਾ। ਮੈਂ ਤਾਂ ਪਾਣੀ ਪੀ-ਪੀ ਕੇ ਆਪਣੀ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸਦੀ ਨੂੰਹ ਉਸਨੂੰ ਬੋਲ ਰਹੀ ਸੀ ਤਾਂ ਉਸਦਾ ਮੁੰਡਾ ਆ ਕੇ ਬੋਲਣ ਲੱਗਿਆ ਕਿ ਬਾਪੂ ਜੀ, ਜਦੋਂ ਤੁਹਾਨੂੰ ਰਸੋਈ ਵਿੱਚ ਜਾਣ ਤੋਂ ਮਨ੍ਹਾ ਕੀਤਾ ਹੈ ਤਾਂ ਤੁਸੀਂ ਵਾਰ-ਵਾਰ ਰਸੋਈ ਵਿੱਚ ਕਿਉਂ ਆਉਂਦੇ ਹੋ? ਸਾਰਾ ਦਿਨ ਘਰ ਦਾ ਮਾਹੌਲ ਖ਼ਰਾਬ ਰੱਖਦੇ ਹੋ। ਕੀ ਤੁਹਾਨੂੰ ਇਹ ਨਹੀਂ ਪਤਾ ਕਿ ਘਰ ਵਿੱਚ ਰਿਸ਼ਤੇਦਾਰ ਆਏ ਹੋਏ ਨੇ? ਆਪਣੇ ਪੁੱਤ ਦਾ ਮਾੜਾ ਵਤੀਰਾ ਦੇਖ ਕੇ ਸਰਦਾਰਾ ਸਿੰਘ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਪੈ ਗਿਆ। ਜਦੋਂ ਰਿਸ਼ਤੇਦਾਰ ਚਲੇ ਗਏ ਤਾਂ ਸਰਦਾਰਾ ਸਿੰਘ ਨੂੰ ਲੱਗਿਆ ਕਿ ਸ਼ਾਇਦ ਉਸਦੀ ਨੂੰਹ ਹੁਣ ਉਸ ਲਈ ਕੁਝ ਖਾਣ ਲਈ ਲੈ ਕੇ ਆਵੇਗੀ, ਪਰ ਜਦੋਂ ਉਸਦੀ ਨੂੰਹ ਰਸੋਈ ਬੰਦ ਕਰਕੇ ਚਲੀ ਗਈ ਤਾਂ ਸਰਦਾਰਾ ਸਿੰਘ ਨੇ ਆਪਣੀ ਨੂੰਹ ਨੂੰ ਆਵਾਜ਼ ਮਾਰੀ ਕਿ ਧੀਏ, ਮੈਨੂੰ ਖਾਣ ਲਈ ਤਾਂ ਕੁਝ ਲਿਆ ਦੇ, ਭੁੱਖ ਲੱਗੀ ਹੈ।
ਤਾਂ ਉਸਦੀ ਗੱਲ ਸੁਣ ਕੇ ਉਸਦਾ ਪੁੱਤ ਨੂੰ ਕਹਿੰਦੇ ਕਿ ਤੂੰ ਰਿਸ਼ਤੇਦਾਰਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰ ਦਿੱਤੀ, ਇਸ ਲਈ ਅੱਜ ਤੈਨੂੰ ਖਾਣ ਲਈ ਕੁਝ ਵੀ ਨਹੀਂ ਮਿਲੇਗਾ। ਜੇ ਤੁਸੀਂ ਇਸ ਘਰ ਵਿੱਚ ਰਹਿਣਾ ਹੈ ਤਾਂ ਸਾਡੀ ਗੱਲ ਮੰਨਣੀ ਪਵੇਗੀ, ਨਹੀਂ ਤੁਸੀਂ ਇਸ ਘਰ ਨੂੰ ਛੱਡ ਕੇ ਜਾ ਸਕਦੇ ਹੋ। ਪਰ ਸਰਦਾਰਾ ਸਿੰਘ ਦੇ ਕਿਹੜਾ ਕੋਈ ਧੀ ਪੁੱਤ ਸੀ ਕਿ ਉਸ ਕੋਲ ਚਲਿਆ ਜਾਂਦਾ, ਇਸ ਲਈ ਉਸਨੂੰ ਉੱਥੇ ਹੀ ਰਹਿਣਾ ਪੈਣਾ ਸੀ। ਸ਼ਾਮ ਨੂੰ ਜਦੋਂ ਉਸਦੇ ਪੋਤਾ-ਪੋਤੀ ਸਕੂਲ ਤੋਂ ਵਾਪਸ ਆ ਕੇ ਉਸ ਕੋਲ ਆਏ ਤਾਂ ਸਰਦਾਰਾ ਸਿੰਘ ਨੇ ਆਪਣੇ ਪੋਤੇ ਦੇ ਕੰਨ ਵਿੱਚ ਕਿਹਾ ਕਿ ਉਸਨੂੰ ਭੁੱਖ ਲੱਗੀ ਹੈ, ਉਹ ਆਪਣੀ ਮੰਮੀ ਤੋਂ ਚੋਰੀ ਉਸਨੂੰ ਰੋਟੀ ਲਿਆ ਕੇ ਦੇਵੇ। ਉਸਦਾ ਪੋਤਾ, ਜਿਹੜਾ ਕਿ ਛੇਵੀਂ ਜਮਾਤ ਵਿੱਚ ਪੜ੍ਹਦਾ ਸੀ, ਉਸਨੂੰ ਪਤਾ ਸੀ ਕਿ ਮੇਰੀ ਮਾਂ ਮੇਰੇ ਦਾਦਾ ਜੀ ਨਾਲ ਚੰਗਾ ਵਰਤਾਓ ਨਹੀਂ ਕਰਦੀ, ਇਸ ਲਈ ਉਹ ਆਪਣੇ ਦਾਦੇ ਨੂੰ ਕਹਿਣ ਲੱਗਿਆ ਕਿ ਮੈਂ ਹੁਣੇ ਹੀ ਰੋਟੀ ਲਿਆ ਕੇ ਦਿੰਦਾ ਹਾਂ। ਉਹ ਰਸੋਈ ਵਿੱਚ ਗਿਆ ਅਤੇ ਆਪਣੇ ਦਾਦਾ ਜੀ ਲਈ ਦੋ ਰੋਟੀਆਂ ਚੁੱਕ ਕੇ ਜੇਬ ਵਿੱਚ ਪਾ ਕੇ ਉਸਦੇ ਕਮਰੇ ਵਿੱਚ ਆ ਗਿਆ। ਪਰ ਉਸਦੀ ਮੰਮੀ ਨੂੰ ਇਹ ਗੱਲ ਪਤਾ ਲੱਗ ਗਈ। ਜਦੋਂ ਉਹ ਆਪਣੇ ਸਹੁਰੇ ਦੇ ਕਮਰੇ ਵਿੱਚ ਆਈ ਤਾਂ ਉਸਦਾ ਪੁੱਤਰ ਆਪਣੀ ਜੇਬ ਵਿੱਚੋਂ ਕੱਢ ਕੇ ਰੋਟੀ ਆਪਣੇ ਦਾਦਾ ਜੀ ਨੂੰ ਦੇ ਰਿਹਾ ਸੀ। ਇਹ ਦੇਖ ਕੇ ਉਹ ਸਰਦਾਰਾ ਸਿੰਘ 'ਤੇ ਭੜਕ ਪਈ ਅਤੇ ਕਹਿਣ ਲੱਗੀ ਕਿ ਤੁਸੀਂ ਮੇਰੇ ਮੁੰਡੇ ਨੂੰ ਚੋਰੀ ਕਰਨਾ ਸਿਖਾ ਰਹੇ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਤੁਹਾਡੇ ਤੋਂ 2 ਮਿੰਟ ਦੀ ਭੁੱਖ ਕੱਟੀ ਨਹੀਂ ਜਾਂਦੀ, ਤੁਸੀਂ ਆਪਣਾ ਢਿੱਡ ਭਰਨ ਲਈ ਮੇਰੇ ਪੁੱਤ ਨੂੰ ਚੋਰ ਬਣਾ ਰਹੇ ਹੋ। ਇੰਨੀ ਗੱਲ ਸੁਣ ਕੇ ਉਸਦਾ ਮੁੰਡਾ ਕਹਿਣ ਲੱਗਦਾ ਕਿ ਇਹਦੇ ਵਿੱਚ ਚੋਰੀ ਵਾਲੀ ਕੀ ਗੱਲ ਹੈ ਮੰਮੀ, ਤੁਸੀਂ ਦਾਦਾ ਜੀ ਨੂੰ ਸਮੇਂ ਸਿਰ ਖਾਣਾ ਨਹੀਂ ਦਿੰਦੇ, ਉਹਨਾਂ ਨੂੰ ਭੁੱਖ ਲੱਗੀ ਹੈ, ਖਾਣਾ ਤਾਂ ਉਹਨਾਂ ਨੇ ਖਾਣਾ ਹੀ ਹੈ। ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਉਹ ਆਪਣੇ ਸਹੁਰੇ ਨੂੰ ਕਹਿਣ ਲੱਗੀ ਕਿ ਹੁਣ ਤੱਕ ਤਾਂ ਮੈਂ ਬਰਦਾਸ਼ਤ ਕੀਤਾ, ਪਰ ਹੁਣ ਤੁਸੀਂ ਮੇਰੇ ਹੀ ਮੁੰਡੇ ਨੂੰ ਮੇਰੇ ਖਿਲਾਫ ਭੜਕਾ ਰਹੇ ਹੋ, ਇਸ ਲਈ ਮੈਂ ਤੁਹਾਨੂੰ ਇਸ ਘਰ ਵਿੱਚ ਹੋਰ ਬਰਦਾਸ਼ਤ ਨਹੀਂ ਕਰਾਂਗੀ। ਸਰਦਾਰਾ ਸਿੰਘ ਕਹਿਣ ਲੱਗਾ ਕਿ ਧੀਏ, ਮੈਂ ਤੇਰੇ ਪੁੱਤ ਨੂੰ ਚੋਰੀ ਕਰਨ ਲਈ ਨਹੀਂ ਕਿਹਾ ਸੀ, ਮੈਂ ਸਿਰਫ ਇਹੀ ਕਿਹਾ ਸੀ ਕਿ ਮੈਨੂੰ ਭੁੱਖ ਲੱਗੀ ਹੈ, ਇਸ ਤੋਂ ਮੇਰੀ ਭੁੱਖ ਬਰਦਾਸ਼ਤ ਨਹੀਂ ਹੋਈ ਤੇ ਇਹ ਮੇਰੇ ਲਈ ਰੋਟੀ ਲੈ ਆਇਆ ਅਤੇ ਨਾ ਹੀ ਮੈਂ ਇਸ ਨੂੰ ਤੇਰੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਉਸਦੀ ਨੂੰਹ ਆਪਣੇ ਮੁੰਡੇ ਨੂੰ ਝਿੜਕਦੀ ਹੋਈ ਕਹਿਣ ਲੱਗੀ ਕਿ ਖਬਰਦਾਰ ਜੇ ਅੱਜ ਤੋਂ ਬਾਅਦ ਇਸ ਬੁੱਢੇ ਦੇ ਕੋਲ ਤੈਨੂੰ ਵੇਖਿਆ ਤਾਂ। ਸਰਦਾਰਾ ਸਿੰਘ ਦਾ ਪੋਤਾ ਵੇਖਦਾ ਕਿ ਉਸਦੀ ਮਾਂ ਦਾ ਵਰਤਾਓ ਉਸਦੇ ਦਾਦੇ ਪ੍ਰਤੀ ਦਿਨੋਂ-ਦਿਨ ਹੋਰ ਵੀ ਰੁੱਖਾ ਹੁੰਦਾ ਜਾ ਰਿਹਾ ਸੀ। ਹੁਣ ਉਹ ਆਪਣੇ ਦਾਦੇ ਨੂੰ ਘੱਟ ਬੁਲਾਉਂਦਾ ਸੀ, ਕਿਉਂਕਿ ਉਸਨੂੰ ਪਤਾ ਸੀ ਕਿ ਜੇ ਮੈਂ ਆਪਣੇ ਦਾਦਾ ਜੀ ਨੂੰ ਬੁਲਾਇਆ ਤਾਂ ਮੇਰੀ ਮਾਂ ਮੇਰੇ ਦਾਦਾ ਜੀ ਨੂੰ ਭੁੱਖਾ ਰੱਖੇਗੀ, ਮੇਰੇ ਕਰਕੇ ਮੇਰੇ ਦਾਦਾ ਜੀ ਨੂੰ ਤਕਲੀਫ ਝੱਲਣੀ ਪੈਂਦੀ ਹੈ। ਇਸ ਤਰ੍ਹਾਂ ਟਾਈਮ ਲੰਘਦਾ ਗਿਆ ਤੇ ਸਰਦਾਰਾ ਸਿੰਘ ਦਾ ਪੋਤਾ ਅਮਰੀਕਾ ਚਲਾ ਗਿਆ। ਸਰਦਾਰਾ ਸਿੰਘ ਦੀ ਪੋਤੀ ਵੀ ਅਗਲੇ ਸਾਲ ਕੈਨੇਡਾ ਵਿੱਚ ਪੜ੍ਹਾਈ ਕਰਨ ਚਲੀ ਗਈ। ਪਹਿਲਾਂ ਤਾਂ ਸਰਦਾਰਾ ਸਿੰਘ ਦੇ ਪੋਤਾ-ਪੋਤੀ ਕਦੇ ਨਾ ਕਦਾਈ ਆਪਣੇ ਦਾਦਾ ਕੋਲ ਹਾਲ-ਚਾਲ ਪੁੱਛ ਹੀ ਲੈਂਦੇ ਸੀ, ਪਰ ਉਹਨਾਂ ਦੇ ਵਿਦੇਸ਼ ਜਾਣ ਤੋਂ ਬਾਅਦ ਸਰਦਾਰਾ ਸਿੰਘ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦਾ ਸੀ।
ਉਸਦੀ ਨੂੰਹ ਨੇ ਵੀ ਕਦੇ ਆਪਣੇ ਸਹੁਰੇ ਪ੍ਰਤੀ ਨਰਮਾਈ ਨਹੀਂ ਦਿਖਾਈ ਸੀ। ਸਰਦਾਰਾ ਸਿੰਘ ਆਪਣੀ ਨੂੰਹ ਦੇ ਘਟੀਆ ਵਿਵਹਾਰ ਤੋਂ ਬਹੁਤ ਦੁਖੀ ਹੋ ਗਿਆ ਸੀ। ਇੱਕ ਦਿਨ ਉਸਨੇ ਆਪਣਾ ਸੰਦੂਕ ਖੋਲ੍ਹਿਆ ਅਤੇ ਦੇਖਿਆ ਕਿ ਉਸਦੀ ਪਤਨੀ ਨੇ ਇੱਕ ਪੋਟਲੀ ਵਿੱਚ ਕੁਝ ਬੰਨ੍ਹ ਕੇ ਰੱਖਿਆ ਹੋਇਆ ਹੈ। ਜਦੋਂ ਉਸਨੇ ਉਹ ਪੋਟਲੀ ਖੋਲ੍ਹੀ ਤਾਂ ਉਸਨੂੰ 500 ਰੁਪਏ ਮਿਲੇ। ਉਹ 500 ਰੁਪਏ ਲੈ ਕੇ ਘਰ ਤੋਂ ਬਾਹਰ ਚਲਾ ਗਿਆ। ਜਦੋਂ ਉਸਦੇ ਨੂੰਹ ਪੁੱਤਰ ਨੇ ਉਸਨੂੰ ਨਹੀਂ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਜਿਵੇਂ ਸਰਦਾਰਾ ਸਿੰਘ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ, ਇਸ ਲਈ ਉਸਨੇ ਦਿਮਾਗ ਨਾਲ ਸੋਚਿਆ ਕਿ ਇਸ 500 ਦਾ ਕੀ ਕਰ ਸਕਦਾ ਹਾਂ। ਪਹਿਲਾਂ ਤਾਂ ਉਸਨੇ ਢਾਬੇ 'ਤੇ ਜਾ ਕੇ 100 ਰੁਪਏ ਦਾ ਖਾਣਾ ਖਾਧਾ। ਬਾਕੀ ਬਚੇ 400 ਦੇ ਉਸਨੇ ਲੇਜ਼ ਦੇ ਪੈਕੇਟ ਖਰੀਦੇ ਅਤੇ ਏਅਰਪੋਰਟ 'ਤੇ ਜਾ ਕੇ ਲੇਜ਼ ਵੇਚਣ ਲੱਗਿਆ। ਸ਼ਾਮ ਤੱਕ ਉਸਨੇ ਸਾਰੇ ਪੈਕੇਟ ਵੇਚ ਦਿੱਤੇ ਅਤੇ ਉਸਨੂੰ 150 ਰੁਪਏ ਮੁਨਾਫ਼ਾ ਵੀ ਹੋਇਆ। ਉਹ ਬਹੁਤ ਖੁਸ਼ ਹੋਇਆ। ਉਹ ਸੋਚ ਰਿਹਾ ਸੀ ਕਿ ਹੁਣ ਮੈਂ ਰੋਜ਼ਾਨਾ ਇਸ ਤਰ੍ਹਾਂ ਚਿਪਸ ਵੇਚਿਆ ਕਰਾਂਗਾ। ਮੈਨੂੰ ਨੂੰਹ ਦੀਆਂ ਝਿੜਕਾਂ ਵੀ ਨਹੀਂ ਖਾਣੀਆਂ ਪੈਣਗੀਆਂ ਅਤੇ ਖਾਣਾ ਖਾਣ ਲਈ ਮੈਨੂੰ ਉਹਨਾਂ ਅੱਗੇ ਹੱਥ ਨਹੀਂ ਵੀ ਫੈਲਾਉਣਾ ਪਵੇਗਾ। ਹੁਣ ਸਰਦਾਰਾ ਸਿੰਘ ਰੋਜ਼ਾਨਾ ਸਵੇਰੇ ਏਅਰਪੋਰਟ 'ਤੇ ਲੇਜ਼ ਵੇਚਣ ਲਈ ਆਉਂਦਾ ਤੇ ਸ਼ਾਮ ਨੂੰ ਲੇਜ਼ ਵੇਚ ਕੇ ਬਾਹਰੋਂ ਹੀ ਖਾਣਾ ਖਾ ਕੇ ਚਲਿਆ ਜਾਂਦਾ। ਉਸਦੇ ਨੂੰਹ ਪੁੱਤ ਨੇ ਉਸਨੂੰ ਕਦੇ ਵੀ ਨਹੀਂ ਪੁੱਛਿਆ ਸੀ ਕਿ ਤੁਸੀਂ ਕਿੱਥੇ ਜਾਂਦੇ ਹੋ ਅਤੇ ਖਾਣਾ ਕਿੱਥੇ ਖਾਂਦੇ ਹੋ। ਉਸਦੀ ਨੂੰਹ ਨੂੰ ਲੱਗਦਾ ਸੀ ਕਿ ਚਲੋ ਚੰਗਾ ਹੋਇਆ ਇਸ ਬੁੱਢੇ ਦੇ ਖਾਣ-ਪੀਣ ਤੋਂ ਖਹਿੜਾ ਛੁੱਟਿਆ। ਉੱਧਰ ਸਰਦਾਰਾ ਸਿੰਘ ਦੇ ਪੋਤੇ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਅਤੇ ਉਹ ਆਪਣੇ ਦਾਦਾ ਜੀ ਨੂੰ ਸਰਪ੍ਰਾਈਜ਼ ਦੇਣ ਲਈ ਵਾਪਸ ਇੰਡੀਆ ਆ ਰਿਹਾ ਸੀ। ਫਲਾਈਟ ਦੇ ਵਿੱਚ ਬੈਠਾ ਉਹ ਸੋਚ ਰਿਹਾ ਸੀ ਕਿ ਮੈਨੂੰ ਵੇਖ ਕੇ ਮੇਰੇ ਦਾਦਾ ਜੀ ਕਿੰਨੇ ਖੁਸ਼ ਹੋ ਜਾਣਗੇ। ਜਦੋਂ ਵੀ ਉਹ ਆਪਣੀ ਮਾਂ ਨਾਲ ਆਪਣੇ ਦਾਦਾ ਜੀ ਬਾਰੇ ਗੱਲ ਕਰਦਾ ਸੀ ਤਾਂ ਉਸਦੀ ਮਾਂ ਹਮੇਸ਼ਾ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਸੀ ਅਤੇ ਕਹਿੰਦੀ ਸੀ ਕਿ ਮੈਂ ਤੇਰੇ ਦਾਦਾ ਜੀ ਦਾ ਬਹੁਤ ਖਿਆਲ ਰੱਖਦੀ ਹਾਂ, ਤੇ ਉਸਨੂੰ ਵੀ ਇਹ ਲੱਗਣ ਲੱਗਿਆ ਸੀ ਕਿ ਸ਼ਾਇਦ ਉਸਦੀ ਮੰਮੀ ਦਾ ਵਿਵਹਾਰ ਉਸਦੇ ਦਾਦੇ ਪ੍ਰਤੀ ਬਦਲ ਗਿਆ ਹੋਵੇਗਾ। ਪਰ ਜਦੋਂ ਸਰਦਾਰਾ ਸਿੰਘ ਦਾ ਪੋਤਾ ਫਲਾਈਟ ਵਿੱਚੋਂ ਉਤਰਿਆ ਅਤੇ ਬਾਹਰ ਆ ਕੇ ਇੱਕ ਟੈਕਸੀ ਦੀ ਭਾਲ ਵਿੱਚ ਇੱਧਰ-ਉੱਧਰ ਫਿਰਨ ਲੱਗਾ ਤਾਂ ਇੰਨੀ ਗਰਮੀ ਵਿੱਚ ਉਸਨੂੰ ਇੱਕ ਬਜ਼ੁਰਗ ਵਿਖਾਈ ਦਿੱਤੇ, ਜਿਹੜੇ ਕਿ ਲੇਜ਼ ਦਾ ਪੈਕੇਟ ਵੇਚਣ ਦੇ ਤਰਲੇ ਕਰ ਰਿਹਾ ਸੀ। ਉਹ ਕੋਲੋਂ ਲੰਘਦੇ ਹਰ ਇੱਕ ਵਿਅਕਤੀ ਨੂੰ ਮਿੰਨਤਾਂ ਕਰਕੇ ਕਹਿ ਰਿਹਾ ਸੀ ਕਿ ਇੱਕ ਪੈਕੇਟ ਖਰੀਦ ਲਵੋ। ਜਦੋਂ ਸਰਦਾਰਾ ਸਿੰਘ ਦਾ ਪੋਤਾ ਉਸ ਕੋਲ ਆਇਆ ਤਾਂ ਸਰਦਾਰਾ ਸਿੰਘ ਨੇ ਉਸਨੂੰ ਕਿਹਾ ਕਿ ਲੇਜ਼ ਦਾ ਇੱਕ ਪੈਕੇਟ ਖਰੀਦ ਲਵੋ। ਉਸਨੇ ਆਪਣੇ ਪੋਤੇ ਦੇ ਮੂੰਹ ਵੱਲ ਨਹੀਂ ਦੇਖਿਆ ਸੀ, ਇਸ ਲਈ ਉਸਦਾ ਪੋਤਾ ਆਪਣੇ ਦਾਦੇ ਨੂੰ ਵੇਖ ਕੇ ਚੌਂਕ ਗਿਆ।
ਉਸਨੇ ਆਪਣੇ ਦਾਦੇ ਨੂੰ ਕਿਹਾ ਕਿ ਮੈਨੂੰ ਚਿਪਸ ਦਾ ਪੈਕੇਟ ਨਹੀਂ, ਆਪਣੇ ਦਾਦਾ ਜੀ ਚਾਹੀਦੇ ਨੇ। ਆਪਣੇ ਪੋਤੇ ਦੀ ਆਵਾਜ਼ ਸੁਣ ਕੇ ਸਰਦਾਰਾ ਸਿੰਘ ਚੌਂਕ ਗਿਆ। ਉਸਨੇ ਘੁੱਟ ਕੇ ਆਪਣੇ ਪੋਤੇ ਨੂੰ ਗਲ ਨਾਲ ਲਾਇਆ। ਉਸਦਾ ਪੋਤਾ ਆਪਣੇ ਦਾਦੇ ਨੂੰ ਇਸ ਹਾਲਤ ਵਿੱਚ ਵੇਖ ਕੇ ਰੋਣ ਲੱਗ ਗਿਆ। ਆਪਣੇ ਦਾਦੇ ਨੂੰ ਗਲ ਲਾਉਣ ਤੋਂ ਬਾਅਦ ਉਹ ਪੁੱਛਣ ਲੱਗਾ ਕਿ ਦਾਦਾ ਜੀ, ਤੁਸੀਂ ਇੱਥੇ? ਤੁਹਾਡੀ ਇਹ ਹਾਲਤ ਕਿਵੇਂ? ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ ਲੇਜ਼ ਵੇਚ ਰਹੇ ਹੋ? ਮੰਮੀ ਪਾਪਾ ਕਿੱਥੇ ਨੇ? ਇੱਕੋ ਸਾਹ ਵਿੱਚ ਸਰਦਾਰਾ ਸਿੰਘ ਦੇ ਪੋਤੇ ਨੇ ਉਸਨੂੰ ਕਿੰਨੇ ਸਵਾਲ ਕਰ ਦਿੱਤੇ ਤਾਂ ਸਰਦਾਰਾ ਸਿੰਘ ਨੇ ਸਾਰੀ ਗੱਲ ਆਪਣੇ ਪੋਤੇ ਨੂੰ ਦੱਸ ਦਿੱਤੀ। ਆਪਣੇ ਮਾਤਾ ਪਿਤਾ ਦੀ ਹਰਕਤ ਸੁਣ ਕੇ ਸਰਦਾਰਾ ਸਿੰਘ ਦੇ ਪੋਤੇ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੇ ਦਾਦੇ ਨੂੰ ਇੱਕ ਹੋਟਲ ਵਿੱਚ ਲਿਜਾ ਕੇ ਕਮਰਾ ਬੁੱਕ ਕਰਵਾ ਕੇ ਦਿੱਤਾ। ਉਸ ਲਈ ਨਵੇਂ ਕੱਪੜੇ ਖਰੀਦੇ ਅਤੇ ਉਸਨੂੰ ਨਵੇਂ ਕੱਪੜੇ ਲੈ ਕੇ ਦਿੱਤੇ। ਫਿਰ ਉਸਨੂੰ ਕਹਿਣ ਲੱਗਾ ਕਿ ਦਾਦਾ ਜੀ, ਤੁਸੀਂ ਇੱਥੇ ਰਹੋ, ਵੇਟਰ ਤੁਹਾਨੂੰ ਆਪੇ ਖਾਣਾ ਦੇ ਜਾਇਆ ਕਰੇਗਾ। ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਮੈਂ ਆਪਣਾ ਇੱਕ ਜ਼ਰੂਰੀ ਕੰਮ ਕਰਕੇ ਤੁਹਾਡੇ ਕੋਲ ਆਵਾਂਗਾ। ਇਹ ਕਹਿ ਕੇ ਉਹ ਚਲਾ ਗਿਆ। ਆਪਣੇ ਪੁੱਤਰ ਨੂੰ ਆਇਆ ਵੇਖ ਕੇ ਸਰਦਾਰਾ ਸਿੰਘ ਦੇ ਨੂੰਹ ਪੁੱਤ ਦੀ ਖੁਸ਼ੀ ਦਾ ਕੋਈ ਹੱਦ ਨਾ ਰਹੀ। ਉਹ ਕਹਿਣ ਲੱਗੇ ਕਿ ਪੁੱਤ, ਤੂੰ ਆਉਣ ਤੋਂ ਪਹਿਲਾਂ ਸਾਨੂੰ ਕੁਝ ਵੀ ਨਹੀਂ ਦੱਸਿਆ। ਤਾਂ ਉਹ ਕਹਿਣ ਲੱਗਾ ਕਿ ਜੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਉਹ ਕੁਝ ਕਿਵੇਂ ਵੇਖਦਾ ਜੋ ਮੈਂ ਹੁਣੇ ਵੇਖ ਕੇ ਆਇਆ ਹਾਂ। ਤਾਂ ਉਸਦੀ ਮੰਮੀ ਕਹਿਣ ਲੱਗੀ ਕਿ ਕੀ ਵੇਖ ਕੇ ਆਇਆ ਹੈ? ਤਾਂ ਉਸਨੇ ਗੱਲ ਟਾਲਦੇ ਹੋਏ ਕਿਹਾ ਕਿ ਕੁਝ ਨਹੀਂ, ਮੈਂ ਤਾਂ ਮਜ਼ਾਕ ਕਰ ਰਿਹਾ ਹਾਂ। ਚਾਹ ਪਾਣੀ ਪੀਣ ਤੋਂ ਬਾਅਦ ਸਰਦਾਰਾ ਸਿੰਘ ਦਾ ਪੋਤਾ ਆਪਣੇ ਮਾਤਾ ਪਿਤਾ ਨੂੰ ਆਪਣੇ ਦਾਦੇ ਬਾਰੇ ਪੁੱਛਦਾ ਹੈ ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਪੁੱਤ, ਤੈਨੂੰ ਤਾਂ ਪਤਾ ਹੈ ਕਿ ਤੇਰੇ ਦਾਦਾ ਜੀ ਬਿਲਕੁਲ ਬਜ਼ੁਰਗ ਹੋ ਚੁੱਕੇ ਨੇ। ਉਹ ਸਾਰਾ ਦਿਨ ਵਿਹਲੇ ਬੈਠੇ ਖਾਂਦੇ ਰਹਿੰਦੇ ਨੇ। ਇਸ ਲਈ ਅਸੀਂ ਹੀ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਥੋੜ੍ਹਾ ਬਹੁਤਾ ਤੁਰ ਫਿਰ ਆਇਆ ਕਰੋ, ਨਹੀਂ ਤਾਂ ਤੁਹਾਡੀਆਂ ਹੱਡੀਆਂ ਖੜ੍ਹ ਜਾਣਗੀਆਂ। ਇਸ ਲਈ ਉਹ ਬਾਹਰ ਤੁਰਨ ਫਿਰਨ ਲਈ ਚਲੇ ਜਾਂਦੇ ਨੇ ਅਤੇ ਕਦੇ ਨਾ ਕਦੇ ਕਿਸੇ ਦੋਸਤ ਕੋਲ। ਹੁਣ ਸ਼ਾਮ ਹੋ ਗਈ ਸੀ, ਪਰ ਸਰਦਾਰਾ ਸਿੰਘ ਘਰ ਵਾਪਸ ਨਾ ਆਇਆ ਤੇ ਉਸਦੇ ਪੋਤੇ ਨੇ ਆਪਣੇ ਮੰਮੀ ਪਾਪਾ ਨੂੰ ਫਿਰ ਪੁੱਛਿਆ ਕਿ ਹੁਣ ਤਾਂ ਰਾਤ ਹੋ ਗਈ ਹੈ, ਫਿਰ ਵੀ ਉਸਦਾ ਦਾਦਾ ਜੀ ਘਰ ਨਹੀਂ ਆਏ। ਤਾਂ ਉਹ ਕਹਿਣ ਲੱਗੇ ਕਿ ਪੁੱਤਰ, ਅਸੀਂ ਤੈਨੂੰ ਕਿਹਾ ਹੈ ਕਿ ਕਈ ਵਾਰ ਉਹ ਆਪਣੇ ਦੋਸਤ ਕੋਲ ਚਲਾ ਜਾਂਦਾ ਹੈ। ਪਰ ਅੰਦਰੋਂ ਅੰਦਰੀ ਉਹ ਹੈਰਾਨ ਸਨ ਕਿ ਅੱਜ ਸਰਦਾਰਾ ਸਿੰਘ ਘਰ ਕਿਉਂ ਨਹੀਂ ਆਇਆ। 2 ਦਿਨ ਬੀਤ ਗਏ। ਸਰਦਾਰਾ ਸਿੰਘ ਦਾ ਪੋਤਾ ਆਪਣੇ ਮਾਤਾ ਪਿਤਾ ਨੂੰ ਦਾਦਾ ਜੀ ਬਾਰੇ ਪੁੱਛਦਾ ਰਿਹਾ।
ਪਰ ਉਸਦੇ ਮੰਮੀ ਪਾਪਾ ਉਸਨੂੰ ਟਾਲਦੇ ਰਹੇ। ਤੀਸਰੇ ਦਿਨ ਸਰਦਾਰਾ ਸਿੰਘ ਦਾ ਪੋਤਾ ਕਾਰ ਲੈ ਕੇ ਘਰੋਂ ਨਿਕਲਦਾ ਹੈ ਅਤੇ ਉਸ ਹੋਟਲ ਵਿੱਚ ਪਹੁੰਚਦਾ ਹੈ ਜਿੱਥੇ ਉਸਦਾ ਦਾਦਾ ਰਹਿ ਰਿਹਾ ਸੀ। ਉਹ ਆਪਣੇ ਦਾਦੇ ਨੂੰ ਗੱਡੀ ਵਿੱਚ ਬਿਠਾਉਂਦਾ ਹੈ ਤੇ ਵਾਪਸ ਘਰ ਆ ਜਾਂਦਾ ਹੈ। ਘਰ ਆ ਕੇ ਜਦੋਂ ਉਹ ਡੋਰ ਬੈਲ ਵਜਾਉਂਦਾ ਹੈ ਤਾਂ ਉਸਦੀ ਮਾਂ ਦਰਵਾਜ਼ਾ ਖੋਲ੍ਹਦੀ ਹੈ ਅਤੇ ਆਪਣੇ ਪੁੱਤ ਨਾਲ ਆਪਣੇ ਸਹੁਰੇ ਸਰਦਾਰਾ ਸਿੰਘ ਨੂੰ ਦੇਖ ਕੇ ਉਹ ਹੱਕੀ ਬੱਕੀ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਪੁੱਤਰ, ਮਿਲ ਗਏ ਤੇਰੇ ਦਾਦਾ ਜੀ? ਕਿੱਥੇ ਗਏ ਸੀ? ਪੁੱਛ ਇਹਨਾਂ ਨੂੰ ਕਿ ਅਸੀਂ ਇਹਨਾਂ ਲਈ ਕਿੰਨੇ ਪਰੇਸ਼ਾਨ ਸੀ। ਇਹਨਾਂ ਦਾ ਹੱਕ ਨਹੀਂ ਬਣਦਾ ਸੀ ਕਿ ਇਹ ਦੱਸ ਕੇ ਜਾਣ? ਤਾਂ ਸਰਦਾਰਾ ਸਿੰਘ ਦੇ ਪੋਤਰੇ ਨੇ ਆਪਣੀ ਮਾਂ ਨੂੰ ਚੁੱਪ ਕਰਵਾਉਂਦੇ ਹੋਏ ਕਿਹਾ ਕਿ ਮਾਂ, ਬੱਸ ਕਰ, ਹੋਰ ਕਿੰਨਾ ਕੁ ਕੁਝ ਕਰੋਗੇ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਮੇਰੇ ਬਜ਼ੁਰਗ ਦਾਦੇ ਨਾਲ ਕਿਹੋ ਜਿਹਾ ਸਲੂਕ ਕਰਦੇ ਹੋ। ਮੈਨੂੰ ਸ਼ਰਮ ਆਉਂਦੀ ਹੈ ਤੁਹਾਨੂੰ ਆਪਣੇ ਮੰਮੀ ਪਾਪਾ ਕਹਿੰਦੇ ਹੋਏ। ਬਾਹਰ ਜਾ ਕੇ ਮੈਂ ਸੋਚਦਾ ਸੀ ਕਿ ਸ਼ਾਇਦ ਹੁਣ ਤੱਕ ਤੁਸੀਂ ਮੇਰੇ ਦਾਦਾ ਜੀ ਪ੍ਰਤੀ ਚੰਗਾ ਵਿਵਹਾਰ ਕਰਨ ਲੱਗ ਗਏ ਹੋਵੋਗੇ, ਕਿਉਂਕਿ ਇਨਸਾਨ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਪਰ ਤੁਸੀਂ ਤਾਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਤੁਹਾਡੀ ਵਜ੍ਹਾ ਨਾਲ ਮੇਰੇ ਦਾਦਾ ਜੀ ਨੂੰ ਏਅਰਪੋਰਟ 'ਤੇ ਲੇਜ਼ ਦੇ ਪੈਕੇਟ ਵੇਚਣੇ ਪਏ। ਲਾਹਨਤ ਹੈ ਤੁਹਾਡੇ ਅਤੇ ਤੁਹਾਡੀ ਅਮੀਰੀ 'ਤੇ ਕਿ ਤੁਹਾਡਾ ਬਜ਼ੁਰਗ ਬਾਪ ਲੋਕਾਂ ਦੇ ਤਰਲੇ ਕੱਢ-ਕੱਢ ਕੇ ਲੇਜ਼ ਦੇ ਪੈਕੇਟ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਫਿਰ ਉਹ ਸਾਰੀ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹਿ ਸਕਦਾ ਜਿਸ ਘਰ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ। ਉਹ ਆਪਣਾ ਸਮਾਨ ਚੁੱਕਦਾ ਹੈ ਅਤੇ ਆਪਣੇ ਦਾਦਾ ਜੀ ਨੂੰ ਲੈ ਕੇ ਬਾਹਰ ਜਾਣ ਲੱਗਦਾ ਹੈ। ਉਸਦੇ ਮੰਮੀ ਪਾਪਾ ਕਹਿੰਦੇ ਨੇ ਕਿ ਪੁੱਤ, ਤੂੰ ਕਿੱਥੇ ਚੱਲਿਆ ਹੈ? ਤਾਂ ਉਹ ਕਹਿੰਦਾ ਹੈ ਕਿ ਮੈਂ ਕਿਤੇ ਵੀ ਰਹਿ ਲਵਾਂਗਾ, ਪਰ ਤੁਹਾਡੇ ਨਾਲ ਰਹਿਣ ਨਾਲੋਂ ਵਧੀਆ ਰਹਾਂਗਾ। ਮੈਂ ਆਪਣੇ ਦਾਦਾ ਜੀ ਦੀ ਦੇਖਭਾਲ ਕਰਾਂਗਾ। ਕੋਈ ਲੋੜ ਨਹੀਂ ਤੁਹਾਨੂੰ ਮੈਨੂੰ ਆਪਣਾ ਪੁੱਤ ਕਹਿਣ ਦੀ। ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ। ਅਸੀਂ ਤੁਹਾਨੂੰ ਤੰਗ ਨਹੀਂ ਕਰਾਂਗੇ। ਉਸਦੀ ਮਾਂ ਉਸਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਉਹ ਆਪਣੇ ਦਾਦਾ ਜੀ ਨੂੰ ਨਾਲ ਲੈ ਕੇ ਚਲਿਆ ਜਾਂਦਾ ਹੈ। ਉਹ ਦੋਨੋਂ ਪਤੀ ਪਤਨੀ ਉੱਥੇ ਹੀ ਖੜ੍ਹੇ ਰਹਿ ਜਾਂਦੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।